ਜੀ, ਸਤਿ ਸ਼੍ਰੀ ਅਕਾਲ। Mac Boutique and Homemade YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ।
ਅੱਜ ਜੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂਗੇ ਪ੍ਰਿੰਟ ਸੂਟ, ਜੋ ਕਿ ਸਰਦੀਆਂ ਵਿੱਚ ਪਾਉਣ ਵਾਲੇ ਨੇਗੇ।
ਕਰਕੇ। ਹੂੰ।
ਆਪਾਂ ਬਹੁਤ ਸੋਹਣੇ ਸੋਹਣੇ ਕਲਰ ਲੈ ਕੇ ਆਏ ਹਾਂ ਜੀ ਪ੍ਰਿੰਟ ਸੂਟ ਦੇ ਵਿੱਚ।
ਹੂੰ।
ਜੇ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤੇ ਆਪਣਾ ਛੇਤੀ ਛੇਤੀ ਆਪਣਾ ਆਰਡਰ ਬੁੱਕ ਕਰਵਾ ਲਓ। ਆਪਾਂ ਨੰਬਰ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦੇਵਾਂਗੇ।
ਬਹੁਤ ਵਧੀਆ ਚੀਜ਼।
ਦੇਖੋ ਜੀ, ਇਹ ਹੈ ਆਪਣਾ ਬਲੈਕ ਕਲਰ ਦੇ ਵਿੱਚ ਬੁੱਟੀਆਂ ਬਣੀਆਂ ਹੋਈਆਂ ਨੇ ਜੀ, ਫਲਾਵਰ ਬਣੇ ਹੋਏ ਨੇਗੇ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਇਹ ਤੇ ਵੀ ਫਲਾਵਰ ਕਿੰਨੇ ਸੋਹਣੇ ਲੱਗ ਰਹੇ ਨੇ ਜੀ।
ਹੋਰ।
ਤੇ ਹੁਣ ਜੀ ਆਪਣਾ ਕਲਰ ਆ ਗਿਆ ਜੀ ਇਹ ਔਰੇਂਜ ਰੈੱਡ ਜਿਹਾ ਕਲਰ, ਨਾਭੀ ਜਿਹਾ ਕਲਰ ਆ ਗਿਆ। ਇਹਦੇ ਵਿੱਚ ਛੋਟੀਆਂ ਛੋਟੀਆਂ ਬਿਲਕੁਲ ਬਰੀਕ ਅੰਬੀਆਂ ਬਣੀਆਂ ਹੋਈਆਂ ਨੇ ਜੀ।
ਕੋਰੀਆਂ ਨਹੀਂ ਲਈਆਂ
ਇਹ ਵੀ ਬਹੁਤ ਸੋਹਣਾ ਲੱਗ ਰਿਹਾ ਜੀ, ਪ੍ਰਿੰਟ ਸੂਟ ਹੈ ਜੀ ਇਹ।
ਨਾ, ਉਹ ਤਾਂ ਫਿਰ ਉਹਦਾ ਲਾਲਚ ਕਰੂਗਾ।
ਪਤਲੇ ਕਰਤੇ ਹੁਣ ਮੇਰੇ ਹੋਏ ਪੈਸੇ ਫਿਰ ਲੱਗਣਗੇ।
ਤੁਸੀਂ ਫਿਰ ਹੋਰ ਕਰੋ, ਅੰਦਰ ਕੋਈ ਚੱਕਰ ਨਹੀਂ ਹੈ, ਜਿਹੜੇ ਮੇਨ ਗੇਟ ਨੇ ਉਹ ਵਧੀਆ ਬਣਾ
ਤੇ ਹੁਣ ਆਪਣਾ ਆ ਗਿਆ ਜੀ ਮਹਿਰੂਨ ਕਲਰ। ਇਹਦੇ ਵਿੱਚ ਵੀ ਸਕਾਈ ਬਲੂ ਕਲਰ ਦੇ ਛੋਟੇ ਛੋਟੇ ਫਲਾਵਰ ਬਣੇ ਹੋਏ ਨੇ ਜੀ।
ਮੇਨ ਨੇ ਉਹ ਸਖਤ
ਇਹ ਵੀ ਬਹੁਤ ਸੋਹਣਾ ਲੱਗ ਰਿਹਾ ਜੀ।
ਮੈਨੂੰ ਪਹਿਲੀ ਗੱਲ ਬੁੱਕ ਕਰਾਈ ਆ, ਮੈਂ ਚਾਹੇ ਦੋ ਪੌੜੀਆਂ ਲੱਗ ਜਾਣ ਭਾਈ, ਦਰਵਾਜ਼ਾ ਨਾ ਲਵੇ ਲੱਗ ਜਾਏ।
ਹਾਂ, ਠੀਕ ਹੈ, ਠੀਕ ਹੈ।
ਤੇ ਹੁਣ ਆਪਣਾ ਆ ਗਿਆ ਜੀ
ਬਣਾਂਗੇ ਆਪਾਂ।
ਡਾਰਕ ਗ੍ਰੀਨ ਜਿਹਾ ਕਲਰ।
ਹਾਂ, ਇੱਕ ਤਾਂ ਵਾਲਾ, ਇੱਕ ਉੱਪਰਲਾ
ਉਹ ਕਰਾ ਦਾਂਗੇ।
ਇਹਦੇ ਵਿੱਚ ਵੀ ਅਲੱਗ-ਅਲੱਗ ਕਲਰ ਦੇ ਛੋਟੇ ਛੋਟੇ ਫਲਾਵਰ ਬਣੇ ਹੋਏ ਆ ਗੋਲੇ ਜਿਹੇ, ਤੇ ਉਹਨਾਂ ਵਿੱਚ ਅਲੱਗ-ਅਲੱਗ ਕਲਰ ਨੇ ਜੀ।
ਇਹ
ਤੇ ਹੁਣ ਆਪਣਾ ਆ ਗਿਆ ਮਹਿਰੂਨ ਕਲਰ। ਇਹਦੇ ਵੀ ਛੋਟੇ ਛੋਟੇ ਫਲਾਵਰ ਬਣੇ ਹੋਏ ਹੈਗੇ ਫਿੱਕੇ ਜਿਹੇ ਬਰਾਊਨ ਦੇ।
ਕੀ ਗੱਲ ਆ, ਜੇ ਤਾਂ ਖੜੀ ਰਹੇ ਖੁੱਲ ਗਿਆ ਉਹਦਾ ਲੂਜ਼ ਹੋ ਜਾਂਦਾ ਬਸ।
ਤੇ ਹੁਣ ਆਪਣਾ ਕਲਰ ਆ ਗਿਆ ਜੀ ਇਹ। ਇਹਦੇ ਵਿੱਚ ਇਹ ਹੈਗਾ ਜੀ ਡਾਰਕ ਗ੍ਰੀਨ ਜਿਹਾ ਕਲਰ। ਇਹਦੇ ਵਿੱਚ ਵੀ ਫਲਾਵਰ ਬਣੇ ਹੋਏ ਨੇ ਜੀ ਛੋਟੇ ਛੋਟੇ। ਇਹ ਬਹੁਤ ਸੋਹਣੇ ਸੂਟ ਨੇ ਜੀ ਸਰਦੀਆਂ ਵਿੱਚ ਪਾਉਣ ਨੂੰ। ਇਹਨਾਂ ਤੇ ਬਿਲਕੁਲ ਵੀ ਬੂਰ ਨਹੀਂ ਆਉਂਦਾ ਜੀ।
ਤੁਹਾਡੀ ਤੁਸੀਂ ਹੁਣ ਲਵਾਉਣੇ ਨੇ ਮਤਲਬ।
ਇਹ ਗਰਮ ਕੱਪੜਾ ਹੈ ਜੀ, ਬੂਰ ਬਿਲਕੁਲ ਨਹੀਂ ਆਉਂਦਾ ਜੀ ਤੇ ਇਹਨਾਂ ਸਾਰੇ ਸੂਟਾਂ ਤੇ।
ਸਾਗਵਾਨ ਲੈ ਕੇ ਆਰੇ ਨਾਲ ਚੀਰ ਦਿੰਦਾ।
ਦੇਖੋ ਜੀ, ਹੁਣ ਆਪਣਾ ਆ ਗਿਆ ਜੀ ਡਾਰਕ ਗ੍ਰੀਨ ਜਿਹਾ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਤੇ ਹੁਣ ਆਪਣਾ ਆ ਗਿਆ ਜੀ ਬਲੈਕ ਕਲਰ।
ਪੈਂਦੀ ਹੈ ਦੇਖੋ ਥੋੜੀ ਜਿਹੀ ਮਹਿੰਗੀ ਆ।
ਇਹਦੇ ਉੱਤੇ ਵੀ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ ਇਹ।
10-12 ਦੇ ਵੀ
ਤੇ ਹੁਣ ਆਪਣਾ ਕਲਰ ਆ ਗਿਆ ਜੀ, ਇਹ ਵੀ ਮਹਿੰਦੀ ਜਿਹਾ ਕਲਰ ਹੈ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ।
ਚੀਜ਼ ਤਾਂ ਖਰਾਬੀ ਹੋਇਆ। ਉਹ ਘੋਲ ਕਰ ਜਾਂਦੇ ਨੇ ਸਾਰੇ ਕੋਠੇ ਕੀ ਕਰਦੇ ਨੇ।
ਤੇ ਹੁਣ ਆਪਣਾ ਕਲਰ ਆ ਗਿਆ ਜੀ ਜਾਮਣੀ ਕਲਰ, ਇਹ ਬਹੁਤ ਸੋਹਣਾ ਕਲਰ ਹੈ ਜੀ। ਇਹਦੇ ਉੱਤੇ ਦੇਖੋ ਆਪਣੇ ਸਕਿਨ ਕਲਰ ਬਰਾਊਨ ਦੇ ਕਲਰ ਦੇ ਫਲਾਵਰ ਬਣੇ ਹੋਏ ਨੇ, ਇਹ ਬਹੁਤ ਸੋਹਣਾ ਲੱਗ ਰਿਹਾ ਜੀ।
ਜਿਹੜੇ ਦਰਖਤ ਨੇ ਨਾ ਇਹ।
ਤੇ ਹੁਣ ਆਪਾਂ ਬਲੈਕ ਗ੍ਰੀਨ ਦਾ ਕਲਰ ਆ ਗਿਆ ਜੀ।
ਉਹਨਾਂ ਕੋਲ ਵੱਡੇ ਵੱਡੇ।
ਤੇ ਇਹ ਗ੍ਰੀਨ ਜਿਹਾ ਕਲਰ, ਇਹਦੇ ਵਿੱਚ ਬਲੈਕ ਤੇ ਸਕਾਈ ਬਲੂ ਦੇ ਫਲਾਵਰ ਬਣੇ ਹੋਏ ਨੇਗੇ, ਸਕਿਨ ਦੇ ਵੀ ਫਲਾਵਰ ਬਣੇ ਹੋਏ ਨੇ। ਬਲੈਕ ਦੀ ਜਿਹੜੀ ਆ ਉਹ ਮਤਲਬ ਲਾਈਨ ਲੱਗੀ ਹੋਈ ਹੈਗੀ। ਤੇ ਇਹ ਆਪਣਾ ਆ ਗਿਆ ਜੀ ਕਰੀਮ ਕਲਰ, ਇਹਦੇ ਉੱਤੇ ਵੀ ਨਾਭੀ ਕਲਰ ਦੇ ਫਲਾਵਰ ਬਣੇ ਹੋਏ ਨੇਗੇ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਜੀ। ਦੇਖੋ ਜੀ, ਇਹ ਆਪਣੇ ਸਾਰੇ ਸੂਟ ਆ ਗਏ।
ਹੈਗਾ ਸਾਰਾ ਸਮਾਨ ਇਹ ਮਟੀਰੀਅਲ ਸਾਰਾ ਚੈੱਕ ਕਰਿਓ।
ਤੇ ਹੁਣ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ। ਇੱਥੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।
ਮੈਂ ਜ਼ਿਆਦਾ ਤਾਂ ਵੇਖਣਾ।